ਵੀਰ ਚੱਕਰ ਸ਼ਹੀਦ ਮੇਹਰ ਸਿੰਘ ਦਾ ਮਨਾਇਆ ਗਿਆ ਸ਼ਹੀਦੀ ਦਿਵਸ। ਸੀਨੀਅਰ ਸਕੈਂਡਰੀ ਸਮਾਰਟ ਸਕੂਲ ਦਾ ਨਾਮ ਰਖਿਆ ਗਿਆ ਸ਼ਾਹਿਦ ਦੇ ਨਾਮ ਤੇ। ਉੱਨੀ ਸੌ ਇਕਹੱਤਰ ਦੀ ਜੰਗ ਦੌਰਾਨ ਦਿੱਤੀ ਸ਼ਹਾਦਤ। ਸ਼ਹਾਦਤ ਮਗਰੋਂ ਇੱਕ ਸੌ ਤੋਂ ਜ਼ਿਆਦਾ ਗੋਲੀਆਂ ਨਿਕਲਿਆ ਸ਼ਹੀਦ ਦੇ ਸਰੀਰ ਚੋਂ। ਭਾਰਤ ਦੇਸ਼ ਦੀ ਫੌਜ ਦੇ ਜਵਾਨ ਜੋ ਕਿ ਸਰਹੱਦਾਂ ਦੀ ਰਾਖੀ ਕਰਦੇ ਨੇ ਤਾਂ ਕਿ ਦੇਸ਼ ਦੇ ਲੋਕ ਆਜ਼ਾਦੀ ਦੀ ਖੁੱਲੀ ਫਿਜ਼ਾ 'ਚ ਸੁੱਖ ਦੀ ਨੀਂਦ ਸੋ ਸਕਣ, ਪਰ ਦੇਸ਼ ਦੇ ਲੋਕਾਂ ਦੀ ਇਸ ਆਜ਼ਾਦੀ ਦੇ ਲਈ ਦੇਸ਼ ਦੇ ਕਈ ਜਵਾਨਾਂ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ ਅਤੇ ਇਹਨਾਂ ਵਿੱਚੋਂ ਹੀ ਇੱਕ ਸੀ ਸ਼ਹੀਦ ਮੇਹਰ ਸਿੰਘ, ਜਿਨ੍ਹਾਂ ਉੱਨੀ ਸੌ ਇਕਹੱਤਰ ਦੀ ਜੰਗ ਦੌਰਾਨ ਦੁਸ਼ਮਣ ਨਾਲ ਲੜਦੇ ਹੋਏ ਸ਼ਹਾਦਤ ਦਾ ਜਾਮ ਪੀਤਾ ਅਤੇ ਸ਼ਹਾਦਤ ਤੋਂ ਬਾਅਦ ਸ਼ਹੀਦ ਮੇਹਰ ਸਿੰਘ ਨੂੰ ਵੀਰ ਚੱਕਰ ਨਾਲ ਨਵਾਜਿਆ ਗਿਆ। ਅਤੇ ਅੱਜ ਉਹਨਾਂ ਦੇ ਸ਼ਹੀਦੀ ਦਿਵਸ ਮੌਕੇ ਸਰਕਾਰੀ ਸੀਨੀਅਰ ਸਮਾਰਟ ਸਕੂਲ ਨਰੋਟ ਜੈਮਲ ਸਿੰਘ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕੈਬਨਿਟ ਮੰਤਰੀ ਨੇ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹਨ ਅਤੇ ਸਾਨੂੰ ਇਹਨਾਂ ਦੀਆਂ ਕੁਰਬਾਨੀਆਂ ਨੂੰ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਇਹਨਾਂ ਸ਼ਹੀਦਾਂ ਦੀ ਵਜ੍ਹਾ ਨਾਲ ਹੀ ਅੱਜ ਦੇਸ਼ ਦੇ ਲੋਕ ਆਜ਼ਾਦੀ ਦਾ ਨਿੱਘ ਮਾਣ ਰਹੇ ਹਨ।
घर कब आओगे, घर कब आओगे, कि तुम बिन ये घर सूना सूना।
कोई माने ना यहाँ अपनी भी थोड़ी अदा, थोड़ा अंदाज पे हम नाज़।
ਅ, ਅੱਜ ਮੈਂ ਫਿਰ ਇੱਕ ਵਾਰ ਅ, ਇੱਕ ਐਸੇ ਅ, ਪ੍ਰੋਗਰਾਮ 'ਚ ਆਇਆ ਜਿਹੜੇ ਪ੍ਰੋਗਰਾਮ ਅ, ਸਾਡਾ ਸਿਰ ਉੱਚਾ ਕਰਦੇ ਆ। ਮੇਰੀ ਮੁਰਾਦ ਅ, ਸ਼ਹੀਦੀ ਸਮਾਗਮ ਸ਼ਹੀਦ ਮੇਹਰ ਸਿੰਘ, ਅ, ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਜੰਗ 'ਚ ਅ, ਪਾਕਿਸਤਾਨੀ ਸੈਨਿਕਾਂ ਦਾ ਮੁਕਾਬਲਾ ਕਰਦੇ ਹੋਏ ਸ਼ਹਾਦਤ ਦਾ ਜਾਮ ਪੀਤਾ। ਨਰੋਟ ਜੈਮਲ ਸਿੰਘ ਨਗਰ ਨਾਲ ਸੰਬੰਧਿਤ ਅ, ਜਿਨ੍ਹਾਂ ਦਾ ਅੱਜ ਇੱਥੇ ਸ਼ਹੀਦੀ ਸ਼ਹੀਦੀ ਸਮਾਗਮ ਜਿਹੜਾ ਆਯੋਜਿਤ ਕੀਤਾ ਗਿਆ। ਸੋ ਬਹੁਤ ਵੱਡੀ ਤਾਦਾਦ 'ਚ ਪਿੰਡ ਵਾਸੀ, ਇਲਾਕਾ ਵਾਸੀ ਅੱਜ ਆਏ ਨੇ। ਸੋ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਸਰਕਾਰ ਹਰ ਪਲ ਹਰ ਘੜੀ ਅ, ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਲਈ ਅ, ਕੰਮ ਕਰਦੀ ਹੈ। ਸੋ ਸ਼ਹੀਦ ਸਾਡਾ ਉਹ ਸਰਮਾਇਆ ਜਿਹੜਾ ਲੱਖ ਵਾਰੀ ਵੀ ਜਨਮ ਲੈ ਕੇ ਅ, ਮਨੁੱਖ ਹਾਸਲ ਨਹੀਂ ਕਰ ਸਕਦਾ, ਕੋਈ ਪਰਿਵਾਰ ਹਾਸਲ ਨਹੀਂ ਕਰ ਸਕਦਾ। ਉਹ ਸ਼ਹੀਦ ਭਾਵੇਂ ਕਿਸੇ ਵੀ ਮਤਲਬ ਸੂਬੇ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਇਹ ਉਹ ਲੋਕ ਨੇ ਜਿਹੜੇ ਹਮੇਸ਼ਾ ਸਰਹੱਦਾਂ ਤੇ ਗੋਲੀਆਂ ਦਾ ਸਾਹਮਣਾ ਕਰਦੇ ਆ ਤੇ ਅਸੀਂ ਆਪਣੇ ਪਰਿਵਾਰਾਂ ਸਮੇਤ, ਆਪਣੇ ਬੱਚਿਆਂ ਸਮੇਤ ਸਕੂਨ ਦੀ ਨੀਂਦ ਸੌਂਦੇ ਹਾਂ। ਸੋ ਇੱਕ ਵਾਰ ਫਿਰ ਮੈਂ ਤਮਾਮ ਜੋ ਸਾਡੇ ਸ਼ਹੀਦ ਪਰਿਵਾਰ ਇੱਥੇ ਆਏ ਆ, ਉਹਨਾਂ ਨੂੰ ਵੀ ਸਜਦਾ ਕਰਦੇ ਆ ਤੇ ਸ਼ਹੀਦ ਮੇਹਰ ਸਿੰਘ, ਜਿਨ੍ਹਾਂ ਨੇ ਚੁਰੰਜਾ ਪਚਵੰਜਾ ਸਾਲ ਪਹਿਲੋਂ ਇਸ ਮੁਲਕ ਦੀ ਏਕਤਾ ਅਖੰਡਤਾ ਲਈ ਔਰ ਪੰਜਾਬ ਦੀ ਜਿਹੜੀ ਆਨ ਬਾਨ ਸ਼ਾਨ ਹੈ, ਕੁਰਬਾਨੀਆਂ ਦੀ ਪਰੰਪਰਾ ਜਿਹੜੀ ਹੈ, ਉਹਦੇ ਅੰਦਰ ਇੱਕ ਆਹੂਤੀ ਪਾ ਕੇ ਇੱਕ ਕੜੀ ਐਸੀ ਜੋੜੀ ਹੈ ਇਸ ਇਲਾਕੇ ਦੀ ਜਿਹਦੇ ਤੇ ਸਾਰਾ ਮਾਣ ਕਰਦੇ ਹਾਂ। ਸੋ ਇਹ ਸਕੂਲ ਸ਼ਹੀਦ ਮੇਹਰ ਸਿੰਘ ਦੇ ਨਾਂ ਦੇ ਉੱਤੇ ਹੈ ਔਰ ਮੈਨੂੰ ਖੁਸ਼ੀ ਹੈ ਕਿ ਇਸ ਸਕੂਲ ਨੂੰ ਪੰਜਾਬ ਸਰਕਾਰ ਨੇ ਬਾਹਠ ਲੱਖ ਰੁਪਈਆ ਜਿਹੜਾ ਇਹਨਾਂ ਦਿਨਾਂ 'ਚ ਦਿੱਤਾ ਤੇ ਆਉਣ ਵਾਲੇ ਦਿਨਾਂ 'ਚ ਇੱਕ ਕਰੋੜ ਰੁਪਈਆ ਹੋਰ ਇਸ ਸਕੂਲ ਦੀ ਕਾਇਆ ਬਦਲਣ ਦੇ ਲਈ ਪੰਜਾਬ ਸਰਕਾਰ ਵੱਲੋਂ ਆ ਰਿਹਾ। ਸੋ ਲਗਭਗ ਇਹ ਪੌਣੇ ਦੋ ਕਰੋੜ ਰੁਪਈਆ ਇਸ ਸਕੂਲ ਦੇ ਅੰਦਰ ਜਿਹੜਾ ਪੰਜਾਬ ਸਰਕਾਰ ਨੇ ਦਿੱਤਾ। ਸੋ ਮੈਂ ਸਮਝਦਾ ਇਹ ਜਿੱਥੇ ਸਕੂਲ ਦੀ ਕਾਇਆ ਬਦਲੇਗੀ, ਉੱਥੇ ਇਸ ਪੈਸੇ ਨੂੰ ਇੱਥੇ ਇਨਵੈਸਟ ਕਰਕੇ, ਇੱਥੇ ਲਾ ਕੇ ਜਿੱਥੇ ਬੱਚਿਆਂ ਦੀ ਪੜ੍ਹਾਈ ਚੰਗੀ ਹੋਏਗੀ, ਉੱਥੇ ਮੈਂ ਸਮਝਦਾ ਵੀ ਇਹ ਵੀ ਇੱਕ ਸ਼ਹੀਦ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਆ। ਸੋ ਬੜਾ ਇਮੋਸ਼ਨਲ ਪਲ ਇਹ ਹੁੰਦਾ, ਬੜਾ ਹਿਰਦੇ ਵੇਦਕ ਮੈਂ ਸਮਝਦਾ ਵੀ ਇਹ ਜ਼ਿੰਮਾ ਹੁੰਦਾ। ਸੋ ਜਿਨ੍ਹਾਂ ਨੇ ਨਿਭਾਇਆ, ਉਹਨਾਂ ਨੂੰ ਸਲੂਟ, ਉਹਨਾਂ ਦੇ ਪਰਿਵਾਰਾਂ ਨੂੰ ਵੀ, ਕਿਉਂਕਿ ਸ਼ਹੀਦ ਚਲਾ ਜਾਂਦਾ ਪਰ ਪਰਿਵਾਰ ਸਫਰ ਕਰਦੇ ਆ। ਉਹ ਸਫਰ ਜਿੱਦਾਂ ਕਹਿੰਦੇ ਆ ਕਿ ਜਿਸ ਤਨ ਲੱਗੇ ਸੋ ਮਨ ਜਾਣੇ, ਕੌਣ ਜਾਣੇ ਪੀੜ ਪਰਾਈ। ਲੇਕਿਨ ਇਤਿਹਾਸ ਦੇ ਅੰਦਰ ਪੁਰਾਣੀਆਂ ਮਤਲਬ ਪਰਾਈਆਂ ਪੀੜਾਂ ਨੂੰ ਵੀ ਕਈ ਲੋਕਾਂ ਨੇ ਆਪਣੀਆਂ ਪੀੜਾਂ ਸਮਝਿਆ, ਬਣਾਇਆ। ਸੋ ਅਸੀਂ ਸਾਰੇ ਅੱਜ ਆਏ ਹਾਂ, ਸ਼ਹੀਦ ਸੈਨਿਕ ਸੁਰੱਖਿਆ ਪਰਿਸ਼ਦ ਜਿਹੜੀ ਸ਼ਹੀਦਾਂ ਦੇ ਪ੍ਰੋਗਰਾਮਾਂ ਨੂੰ ਆਰਗੇਨਾਈਜ਼ ਕਰਦੀ ਆ, ਕੁਮਰ ਵਿੱਕੀ ਉਹਨਾਂ ਦੀ ਅਗਵਾਈ ਦੇ ਵਿੱਚ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਸਾਡੀ ਸੀਮਾ ਸੁਰੱਖਿਆ ਬਲ ਦੇ ਕਮਾਂਡਰ ਚੌਹਾਨ ਸਾਹਿਬ ਵੀ ਆਏ ਨੇ ਔਰ ਤਮਾਮ ਜਿੰਨੇ ਵੀ ਇੱਥੇ ਆਏ ਨੇ, ਪੱਤਰਕਾਰ ਭਾਈਚਾਰਾ, ਆਮ ਲੋਕ ਆ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਔਰ ਇਸੇ ਤਰ੍ਹਾਂ ਸ਼ਹੀਦਾਂ ਦੇ ਪ੍ਰੋਗਰਾਮਾਂ ਦੇ ਨਾਲ ਬਣੇ ਰਹੀਏ, ਇਹੀ ਸੱਚੀ ਸ਼ਰਧਾਂਜਲੀ ਉਹਨਾਂ ਨੂੰ ਹੋਏਗੀ।
आज उन्नीस सौ इकहत्तर के भारत पाक जंग में शहादत का जाम पीने वाले सीमावर्ती इलाका नोट जैमल सिंह, उनके बहादुर योद्धा नायक मेहर सिंह वीर चक्रा का आज तिरपनवां बलिदान दिवस उन्हीं के नाम पे बने सरकारी सीनियर सेकेंडरी स्कूल नोट जैमल सिंह में आयोजित किया गया। सरहदी इलाका, बहादुरों का इलाका, इस बलिदानी मिट्टी ने अपने असंख्य लाल इस देश की बलिवेदी पर कुर्बान कर दिए। नायक मेहर सिंह एक ऐसे वीर योद्धा थे जिन्होंने पाकिस्तानी सेना के दांत खट्टे करते हुए अपना सुप्रीम सैक्रिफाइस देकर देशवासियों को संदेश दिया कि खुश रहो अहले वतन, अब हम तो सफर करते हैं, अब हम तो सफर करते हैं। कहते हैं कि शहीद तो चला जाता है, लेकिन उन्हें याद कैसे रखा जाता है? उन्हें याद उनके स्मारक जो बनते हैं, उनके माध्यम से रखा जाता है। मैं धन्यवादी हूँ हमारे हलके के मंत्री, कैबिनेट मंत्री लालचंद कटारूचक जी, जिन्होंने मैंने दस गेटों की उनको लिस्ट दी थी और एक ही दिन में आठ गेटों का जो नींव पत्थर शहीद परिवारों से रखवाया है, जिनमें इस इलाके से काफ़ी शहीद थे। सो शहीदों की याद में बनने वाले जो स्मारक है ना, वो देश की भावी पीढ़ी के अंदर एक देशभक्ति का संचार पैदा करते हैं, राष्ट्र पर मर मिटने का जज्बा पैदा करते हैं। कहते हैं शहीद कभी नहीं मरते, शहीद हमेशा अमर रहते हैं। लेकिन एक शहीद की मौत कब होती है? जब देश, समाज, सरकारें उनके बलिदान को भुला देते हैं। सो जितने भी यहाँ शहीदों के परिवार आए हैं, मैं उनके चरणों में कोटि कोटि शीश झुकाता हूँ। हमारे शास्त्र कहते हैं, बाणी कहते हैं, यहाँ शहीद परिवारों के चरण पड़ते हैं, वो स्थान तीर्थ स्थान तुल्य बन जाते हैं। और जो इंसान उस मिट्टी से तिलक करता है जहाँ शहीद परिवारों के चरण पड़ते हैं, उन्हें चार धामों की यात्रा का फल मिलता है। सो मैंने स्कूलों के बच्चों से और अध्यापकों से ये विनती करी है, ये स्कूल एक मंदिर के समान है। जब इस प्रांगण में प्रवेश करें, इसकी मिट्टी से तिलक करें, देखना आपके अंदर एक अलग तरह की ऊर्जा का संचार होगा। सो एक बार फिर मैं जितने भी शहीदों के परिवार आए हैं, उनके चरणों में वंदन करता हूं और शहीद नायक मेहर सिंह के परिजनों को कोटि कोटि प्रणाम करता हूं, शत शत वंदन करता हूं, जिन्होंने ऐसा योद्धा देश को समर्पित कर दिया। खासकर उनका बेटा प्रवीण, जिसने अपने पिता को देखा भी नहीं, मात्र दस दिनों के थे जब पिता इकहत्तर की जंग में शहीद हो गए और पिता ने युद्ध के मैदान से यह संदेश भेजा कि मेरा बेटा मेरे घर बेटा हुआ है, इसलिए उनका नाम जंगी रखो। आज परिवार की तीसरी चौथी पीढ़ी शुरू हो गई, लेकिन आज भी उनकी शहादत की गरिमा को बहाल रखे हुआ है। एक बार फिर मैं जितने भी शहीदों के परिवार आए हैं, उनके चरणों में मैं शीश झुकाता हूँ। जितने भी क्षेत्र के लोग आए हैं, उनका भी आभार व्यक्त करता हूँ। और जितने मेरे मीडिया के भाई बंधु, लोकतंत्र का चौथा स्तंभ, आपका भी मैं दिल से आभार व्यक्त आभार व्यक्त करता हूँ कि आप इन शहीद परिवारों की बात को आगे लेके जाते हैं। धन्यवाद। जय हिंद, जय भारत।